ਕੋਈ ਵੀ ਡਿਸੀਜਨ ਮੌਕੇ ਤੇ ਲੈਣਾ ਪੈ ਸਕਦਾ। ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ।
ਹੁਣ ਤੱਕ NOC ਲੈਣ ਦੀਆਂ ਪ੍ਰੋਬਲਮਾਂ ਜਾਂ ਰਜਿਸਟਰੀਆਂ ਕਰਾਉਣ ਦੀਆਂ ਮੇਨ ਪ੍ਰੋਬਲਮਾਂ ਕਿੰਨੀਆਂ ਕੁ ਸੀ, ਕਦੋਂ ਤੋਂ ਉਹ ਪ੍ਰੋਬਲਮਾਂ ਚੱਲ ਰਹੀਆਂ ਸੀ?
ਉਹ ਤਾਂ ਪ੍ਰੋਬਲਮਾਂ ਤੁਸੀਂ ਐਂ ਲਾ ਲਓ, ਜੇ ਉਰੇ ਭਵਾਨੀਗੜ੍ਹ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਜੀ 80% ਉਹ ਮਾਲ ਤੀ ਜਿਹਦਾ NOC ਨਹੀਂ ਮਿਲਦੀ ਤੀ। ਉਹ ਅਪਰੂਵਡ ਕਲੋਨੀਆਂ ਬਹੁਤ ਘੱਟ ਤੀਆਂ ਜੀ, ਆਪਣੀ ਤਾਂ ਦੂਸਰੀ ਨੇ ਸਾਰੀਆਂ। ਐਂਦੀ ਲੋਕਾਂ ਨੇ ਪਿੰਡਾਂ ਵਿੱਚ, ਪਿੰਡਾਂ ਦੀਆਂ ਵੀ ਰਜਿਸਟਰੀਆਂ ਬੰਦ ਤੀਆਂ। ਜੇ ਕਿਸੇ ਨੇ ਫਿਰਨੀ ਤੇ ਘਰ ਪਾ ਲਿਆ, ਉਹਦੀ ਵੀ NOC ਚਾਹੀਦੀ ਤੀ, ਰਜਿਸਟਰੀ ਨਹੀਂ ਕਰਾ ਸਕਦਾ ਤੀ, ਵੇਚ ਨਹੀਂ ਸਕਦਾ ਤੀ ਜੀ।
ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ।
ਨੇ ਕਦੇ ਕਿਸੇ ਸਰਕਾਰ ਨੇ ਮਤਲਬ ਕੁਝ ਸੋਚਿਆ ਨਹੀਂ ਸੀ, ਪਰ ਜਿਵੇਂ ਹੁਣ ਸਟੇਟਮੈਂਟ ਆਈ ਆ ਵੀ ਕਿਤੇ ਨਾ ਕਿਤੇ ਥੋੜੀ ਖੁਸ਼ੀ ਹੋਈ ਹੋਣੀ ਵੀ ਠੀਕ ਲੱਗਦਾ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਵੀ ਇਹ ਮਤਲਬ ਪੂਰ ਹੋ ਜੇ, ਕਿਤੇ ਸਟੇਟਮੈਂਟ ਨਾ ਰਹਿ ਜੇ ਨਾ, ਪਿਛਲੀਆਂ ਸਰਕਾਰਾਂ ਵੀ ਦਿੰਦੀਆਂ ਤੀਆਂ, ਕਿਉਂਕਿ ਲੋਕਾਂ ਨੇ ਕੈਪਟਨ ਨੂੰ ਦੁਬਾਰੇ ਵੋਟਾਂ ਇਸੇ ਕਰਕੇ ਪਾਈਆਂ ਦੀਆਂ, ਪ੍ਰਾਪਰਟੀ ਦਾ ਕੰਮ ਚੱਲੂਗਾ ਜੀ।
ਇਹਦੇ ਨਾਲ ਬਹੁਤ ਕੁਝ ਸੰਬੰਧਿਤ ਆ, ਤੁਸੀਂ ਪ੍ਰਾਪਰਟੀ ਡੀਲਰ ਹੋ, ਤੁਸੀਂ ਵੀ ਇਹਦੇ ਨਾਲ ਸੰਬੰਧਿਤ ਹੋ। ਜੇ ਤੁਹਾਡਾ ਸੌਦਾ ਹੋ ਗਿਆ, ਨਿਬੜ ਗਿਆ ਕੰਮ, ਰਜਿਸਟਰੀ ਹੋ ਗਈ, ਤਾਂ ਤੁਸੀਂ ਹੋਰ ਸੌਦੇ ਵੱਲ ਜਾਵੋਗੇ, ਨਹੀਂ ਇੱਥੇ ਹੀ ਖੜ ਜਾਓ?
ਸਾਡੇ ਸੌਦੇ ਕੈਂਸਲ ਹੋ ਜਾਂਦੇ ਤੇ ਵੀ NOC ਨਹੀਂ ਮਿਲਦੀ ਤੀ, ਅਗਲਾ ਸਾਈ ਵਾਪਸ ਲੈ ਜਾਂਦਾ ਤੀ ਜੀ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਵੱਡੀ ਸਟੇਟਮੈਂਟ ਪਾਈ ਆ। ਉਹ ਸਟੇਟਮੈਂਟ ਕੀ ਆ, ਤੁਹਾਨੂੰ ਪਹਿਲਾਂ ਤਾਂ ਜਾਣਕਾਰੀ ਦੇ ਦਈਏ ਕਿ ਉਹ ਸਟੇਟਮੈਂਟ ਪਾਈ ਆ, ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ ਪੂਰੇ ਪੰਜਾਬ 'ਚ ਪਲਾਟਾਂ ਦੀਆਂ, ਹਰ ਕਿਸਮ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੁੰਦੀਆਂ ਨੇ, ਉਹਨਾਂ ਦੇ ਸਬੰਧ 'ਚ ਆ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਪ੍ਰਾਪਰਟੀ ਡੀਲਰਸ ਨਾਲ ਜਦੋਂ ਗੱਲਬਾਤ ਕਰਦੇ ਸੀ ਜਾਂ ਲੋਕਾਂ ਨਾਲ ਗੱਲਬਾਤ ਕਰਦੇ ਸੀ ਤਾਂ ਕਹਿੰਦੇ ਸੀ ਵੀ ਕਿ ਬਹੁਤ NOC ਲੈਣੀਆਂ ਪੈਂਦੀਆਂ ਨੇ ਜੀ, ਬਹੁਤ ਦਿੱਕਤਾਂ ਨੇ, ਜਾਣੀ ਕਿ ਰਜਿਸਟਰੀਆਂ ਬਹੁਤ ਔਖੀਆਂ ਹੋ ਰਹੀਆਂ ਨੇ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ Facebook ਪੇਜ ਤੋਂ ਸਟੇਟਮੈਂਟ ਪਾਈ ਆ ਕਿ ਪੰਜਾਬ ਦੇ ਵਿੱਚ ਹਰ ਕਿਸਮ ਦੀਆਂ ਰਜਿਸਟਰੀਆਂ ਤੇ NOC ਖਤਮ ਕੀਤੀਆਂ ਜਾਣਗੀਆਂ ਅਤੇ ਵੇਰਵੇ ਜਲਦ ਤੋਂ ਜਲਦ ਦਿੱਤੇ ਜਾਣਗੇ। ਉਸ ਤੋਂ ਬਾਅਦ ਪੂਰੇ ਪੰਜਾਬ ਦੇ ਪ੍ਰਾਪਰਟੀ ਡੀਲਰਸ ਦਾ ਕੀ ਕਹਿਣਾ, ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਸੀਨੀਅਰ ਆਗੂ ਬਲਜੀਤ ਸਿੰਘ ਸਰਾਉ ਮੌਜੂਦ ਨੇ। ਸਰਾਉ ਸਾਹਿਬ, CM Bhagwant Singh ਮਾਨ ਵੱਲੋਂ ਇੱਕ ਵੱਡੀ ਸਟੇਟਮੈਂਟ ਦਿੱਤੀ ਗਈ ਆ, Facebook ਤੇ ਪਾਈ ਗਈ ਆ, ਤੁਸੀਂ ਕਿਵੇਂ ਦੇਖਦੇ ਹੋ? ਜੇ ਉਹ ਸਟੇਟਮੈਂਟ ਲਾਗੂ ਹੁੰਦੀ ਆ ਤਾਂ ਕਿੰਨਾ ਕੁ ਸੋਲਵ ਹੋਊ ਲੋਕਾਂ ਦਾ ਕਿਤੇ ਨਾ ਕਿਤੇ ਕੋਈ ਰਜਿਸਟਰੀ ਕਰਾਉਣਾ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਤਹਿਸੀਲ ਚੋਂ ਕੰਮ ਕਰਵਾਉਣਾ?
ਜਿਹੜੀ ਸਟੇਟਮੈਂਟ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ, ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਪਿਛਲੇ 10 ਤੋਂ 12 ਸਾਲਾਂ ਦਾ ਮਤਲਬ ਬਹੁਤ ਮਸਲਾ ਡਿਫੀਕਲਟ ਤੀ ਲੋਕਾਂ ਨੇ, ਜਿਨ੍ਹਾਂ ਨੇ ਆਪਣੀਆਂ ਪਲਾਟ ਲੈਤੇ ਹੋਏ ਸੀ, ਉਹਨਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ। ਕਿਸੇ ਨੇ ਕੁੜੀ ਦੇ ਵਿਆਹ ਵਾਸਤੇ ਖਰੀਦਿਆ ਤੀ ਜੀ, ਕਿਸੇ ਨੇ ਆਪਦੇ ਪੈਸੇ ਸਾਂਭਣ ਵਾਸਤੇ, ਜਿਵੇਂ ਜਾਇਦਾਦ ਇੱਕ ਮਤਲਬ ਇਹਨੂੰ ਸੋਨੇ ਨਾਲੋਂ ਵੀ ਅਗਲਾ ਕੀਮਤੀ ਸਮਝਦਾ ਵੀ ਜਦੋਂ ਲੈਂਦਾ ਜੀ, ਪਰ ਉਹ NOC ਨਾ ਮਿਲਣ ਕਰਕੇ ਮਿੱਟੀ ਹੋਇਆ ਪਿਆ ਤੀ, ਲੈਂਦਾ ਨਹੀਂ ਤੀ ਜੀ ਉਹ ਅਗਲਾ, ਕਿਉਂਕਿ ਲੋਕਾਂ ਨੂੰ ਚੱਕਰ ਲਾਉਣੇ ਪੈਂਦੇ ਤੇ ਕਦੇ CO ਨਹੀਂ ਹੈਗਾ ਜੀ ਤੇ ਉੱਥੇ EO ਨਹੀਂ ਹੈਗਾ ਜੀ, ਮਤਲਬ ਬਹੁਤ ਜ਼ਿਆਦਾ ਰੇੜਕੇ ਸੀ ਇਹ। ਪਿਛਲੇ ਮਤਲਬ ਜਿਹੜੀਆਂ 10 ਸਾਲਾਂ ਦੇ ਵਿੱਚ ਸਰਕਾਰਾਂ ਪਿੱਛੇ ਰਹਿ ਗਈਆਂ ਨੇ, ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਅਸੀਂ ਕਰਦੇ ਆਂ, ਇਹ ਕਰਦੇ ਆਂ, ਧਰਨੇ ਮੁਜ਼ਾਹਰੇ ਵੀ ਹੋਏ ਲੋਕਾਂ ਦੇ, ਪਰ ਇਹ ਕੋਈ ਮਸਲਾ ਹੱਲ ਨਹੀਂ। ਪਰ ਜੇ CM ਸਾਹਿਬ ਇਹ ਮਸਲਾ ਹੱਲ ਕਰਦੇ ਨੇ ਤਾਂ ਸਾਰੇ ਪੰਜਾਬ ਦੇ ਲੋਕ ਉਹਨਾਂ ਦਾ ਬਹੁਤ ਦਿਲੋਂ ਸਵਾਗਤ ਕਰਨਗੇ।
ਕਿਉਂਕਿ ਵੈਸੇ ਸਰਾਉ ਸਾਹਿਬ, ਜਿਹੜੀਆਂ ਪ੍ਰੋਬਲਮ ਤੀਆਂ ਹੁਣ ਤੱਕ NOC ਲੈਣ ਦੀਆਂ ਪ੍ਰੋਬਲਮਾਂ ਜਾਂ ਰਜਿਸਟਰੀਆਂ ਕਰਾਉਣ ਦੀਆਂ ਮੇਨ ਪ੍ਰੋਬਲਮਾਂ ਕਿੰਨੀਆਂ ਕੁ ਸੀ, ਕਦੋਂ ਤੋਂ ਉਹ ਪ੍ਰੋਬਲਮਾਂ ਚੱਲ ਰਹੀਆਂ ਸੀ?
ਉਹ ਤਾਂ ਪ੍ਰੋਬਲਮਾਂ ਤੁਸੀਂ ਐਂ ਲਾ ਲਓ, ਜੇ ਉਰੇ ਭਵਾਨੀਗੜ੍ਹ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਜੀ 80% ਉਹ ਮਾਲ ਤੀ ਜਿਹਦਾ NOC ਨਹੀਂ ਮਿਲਦੀ ਤੀ। ਅਪਰੂਵਡ ਕਲੋਨੀਆਂ ਬਹੁਤ ਘੱਟ ਤੀਆਂ ਜੀ, ਆਪਣੀ ਤਾਂ ਦੂਸਰੀ ਨੇ ਸਾਰੀਆਂ। ਐਂਦੀ ਲੋਕਾਂ ਨੇ ਪਿੰਡਾਂ ਵਿੱਚ, ਪਿੰਡਾਂ ਦੀਆਂ ਵੀ ਰਜਿਸਟਰੀਆਂ ਬੰਦ ਤੀਆਂ। ਜੇ ਕਿਸੇ ਨੇ ਫਿਰਨੀ ਤੇ ਘਰ ਪਾ ਲਿਆ, ਉਹਦੀ ਵੀ NOC ਚਾਹੀਦੀ ਤੀ, ਰਜਿਸਟਰੀ ਨਹੀਂ ਕਰਾ ਸਕਦਾ ਤੀ, ਵੇਚ ਨਹੀਂ ਸਕਦਾ ਤੀ ਜੀ। ਤੇ ਕਿਸੇ ਨੇ ਛੋਟੀ ਜਗ੍ਹਾ ਵੇਚਣੀ ਤੀ, ਉਹਦੀ ਵੀ NOC ਕਹਿੰਦੇ ਤੇ ਲਿਆਓ ਜੀ। ਪਰ ਜੇ ਇਹ ਕਰਦੇ ਨੇ ਤਾਂ ਬਹੁਤ ਲਾਭ ਹੋਊਗਾ ਸਰਕਾਰ ਨੂੰ ਵੀ, ਲੋਕਾਂ ਨੂੰ ਵੀ ਜੀ, ਤੇ ਸਰਕਾਰ ਦੇ ਵੀ ਖਜ਼ਾਨੇ ਭਰੇ ਜਾਣਗੇ। ਪੰਜਾਬ ਦੇ ਡਾਊਨ ਆਉਣ ਦਾ ਕਾਰਨ ਮੇਨ ਇਹੀ ਸੀ ਵੀ ਕਿ NOCਆਂ ਬੰਦ ਸੀਆਂ। ਪਰ ਜੇ ਹੁਣ NOC ਖੁੱਲ੍ਹਦੀ ਹੈ, ਕਿਉਂਕਿ ਪੰਜਾਬ ਦੇ ਜਾਇਦਾਦ ਦੀ ਮੁੱਲ ਪੈਣਾ ਹੈ, ਠੀਕ ਹੈ ਜੀ, ਕਿਹਨੇ ਪਲਾਟ ਵੇਚਣਾ ਜਾਂ ਲੈਣਾ ਜਾਂ ਜੋ ਵੀ ਮਤਲਬ ਆਪਦੀ ਜਾਇਦਾਦ ਦੀ, ਚਾਹੇ ਉਹ ਸ਼ਹਿਰੀ ਦੀ ਜਾਂ ਪਿੰਡ ਦੇ ਵਿੱਚ ਦੀ ਛੋਟੀ ਹੁੰਦੀ ਤੀ, ਗਰੀਬ ਗਰੂਬਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣਗੇ, ਕਿਉਂਕਿ ਉਹਨਾਂ ਕੋਲੇ ਤਾਂ ਵਿੱਘੇ ਤੋਂ ਘੱਟ ਹੁੰਦੀ ਤੀ ਜਗ੍ਹਾ, ਜਦੋਂ ਵੇਚਣ ਜਾਂਦੇ ਤੇ ਤਾਂ ਉਹਨਾਂ NOC ਦੀ ਲੋੜ ਪੈਂਦੀ ਤੀ। ਠੀਕ ਹੈ ਜੀ।
ਬਹੁਤ ਵੱਡੀਆਂ ਦਿੱਕਤਾਂ ਆਉਂਦੀਆਂ ਸੀ ਹੁਣ ਤੱਕ ਪੂਰੀਆਂ।
ਦਿੱਕਤਾਂ ਤੀ, ਹਾਂ ਜੀ, ਪਿਛਲੇ 10 ਤੋਂ 12 ਸਾਲਾਂ ਦੀਆਂ ਮਤਲਬ ਇਹ ਬਹੁਤ ਵੱਡੀ ਦਿੱਕਤ ਸੀ ਜੀ ਹਰ ਇੱਕ ਸ਼ਹਿਰ 'ਚ, ਸਾਰੇ ਪੰਜਾਬ ਦੇ ਤੌਰ ਤੇ।
ਬਿਲਕੁਲ। ਵੈਸੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਵੀ ਕਿਹਾ ਗਿਆ ਕਿ ਪਹਿਲਾਂ ਤਾਂ ਰਜਿਸਟਰੀਆਂ ਹੁੰਦੀਆਂ ਸੀ, ਉਦੋਂ ਦਿੱਕਤ ਹੋਰ ਵਧੀ ਆ। ਉਦੋਂ ਦਿੱਕਤ ਕਿਵੇਂ ਵਧੀ ਸੀ ਕੋਈ?
ਉਦੋਂ ਦਿੱਕਤ ਇਹ ਤੀ ਵੀ ਮਤਲਬ ਕਿਉਂਕਿ ਇਹ ਕਹਿੰਦੇ ਤੇ ਵੀ ਅਸੀਂ ਇਮਾਨਦਾਰੀ ਹੈ, ਪਹਿਲਾਂ ਉਹ ਜਿਹੜੇ ਹੈਗੇ ਤੇ ਅਫਸਰ ਕੋਈ ਲੈ ਜਾਂਦੇ, ਕਰ ਦਿੰਦੇ ਤੇ ਜੀ, ਤੇ ਹੁਣ ਇਹਨਾਂ ਨੇ ਥੋੜ੍ਹਾ ਜਿਹਾ ਮਤਲਬ ਡਿਫੀਕਲਟ ਕਰਕੇ ਸਿਸਟਮ ਉਹਦੇ ਕਰਕੇ ਜ਼ਿਆਦਾ ਰੁਕ ਗਿਆ ਜੀ।
ਠੀਕ ਹੈ।
ਹਾਂ ਜੀ, ਕੁਛ ਥੋੜ੍ਹੀ ਜਿਹੀ ਮਤਲਬ ਜਿਵੇਂ ਕੋਈ ਹੁੰਦੀ ਹੈ, ਮਤਲਬ ਲੋਕਾਂ ਨੂੰ ਫਿਰ ਨਵੇਂ ਖਰੀਦਣ ਲੱਗ ਗਏ ਤੇ ਜੀ, ਐਗਰੀਕਲਚਰ 'ਚ ਕਰਾਉਣ ਲੱਗ ਗਏ ਤੇ ਰਜਿਸਟਰੀਆਂ। ਪਰ ਉਹਨੂੰ ਮਤਲਬ ਮੱਦੇਨਜ਼ਰ ਰੱਖਦੇ ਹੋਏ ਜਿਵੇਂ ਹੁਣ ਜੇ ਇਹਨਾਂ ਨੇ ਬਿਆਨ ਦਿੱਤਾ, ਜੇ ਇਹ ਪੂਰਨ ਮਤਲਬ ਲਾਗੂ ਕਰਦੇ ਨੇ, ਤਾਂ ਪੰਜਾਬ ਦੇ ਲੋਕ ਇਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕਰਨਗੇ ਤੇ ਬਹੁਤ ਮਤਲਬ ਲੋਕ ਪੱਖੀ ਮਤਲਬ ਫੈਸਲਾ ਹੈ।
ਬਿਲਕੁਲ। ਵੈਸੇ ਇਹ ਵੀ ਗੱਲ ਆਖੀ ਗਈ ਆ ਕਿ ਵੇਰਵੇ ਜਲਦ ਦੇਵਾਂਗੇ ਤੁਹਾਨੂੰ। ਵੇਰਵੇ ਉਹ ਕਿਵੇਂ ਦੇ ਹੋਣਗੇ, ਕਿਸ ਤਰੀਕੇ ਦੇ ਹੋਣਗੇ, ਜਦੋਂ ਉਹ ਵੇਰਵੇ ਦਿੱਤੇ। ਵੈਸੇ ਇਹ ਵੀ ਲਿਖਿਆ ਕਿ ਸਾਰੇ ਤਰ੍ਹਾਂ ਦੀਆਂ NOCs ਮਤਲਬ ਖਤਮ ਕੀਤੀਆਂ ਜਾਣਗੀਆਂ। ਜੇ ਖਤਮ ਹੋਏਗੀਆਂ, ਫਿਰ ਤਾਂ ਸਿੱਧੀ ਕਲੀਅਰ ਹੋ ਗਈ ਗੱਲ।
ਹਾਂਜੀ, ਬਿਲਕੁਲ। ਬਾਕੀ ਉਹ ਦੱਸਦੇ ਨੇ ਕਿਵੇਂ ਦੱਸਣਗੇ, ਮਤਲਬ ਅਸੀਂ ਆਸ ਕਰਦੇ ਹਾਂ ਵੀ ਮਤਲਬ ਉਹਨੂੰ ਕੰਮ ਨੂੰ ਉਹ ਸੌਖਾ ਰੱਖਣਾ, ਜੇ ਇਹ ਨਾ ਹੋਵੇ ਵੀ ਮਤਲਬ ਹੋਰ ਦਫ਼ਤਰਾਂ ਦੇ ਲਾ ਦੇਣ, ਨਵਾਂ ਕੋਈ ਉਹ ਕਹਿ ਦੇਣ ਵੀ ਆਨਲਾਈਨ ਹੋਊਗਾ ਜੀ, ਕੋਈ ਨੈਟ ਨਹੀਂ ਚੱਲਦੇ। ਮਤਲਬ ਜੇ ਖਤਮ ਕਰਤੇ, ਜਿਵੇਂ ਹੁਣ ਖਤਮ ਨੂੰ ਕਹਿ ਰਹੇ ਤਾਂ ਖਤਮ ਹੀ ਹੋਣਾ ਚਾਹੀਦਾ ਜੀ, ਸਿੱਧੀ ਰਜਿਸਟਰੀ ਹੋਣੀ ਚਾਹੀਦੀ ਹੈ ਜੀ।
ਸਰਾਓ ਸਾਹਿਬ, ਇੱਕ ਇਹ ਵੀ ਕਿਹਾ ਜਾਂਦਾ ਕਿ ਹਰਿਆਣਾ ਆਪਣਾ ਗੁਆਂਢੀ ਸੂਬਾ, ਨਾਲ ਵਾਲਾ ਸੂਬਾ, ਕਿ ਉੱਥੇ ਪ੍ਰਾਪਰਟੀ ਬਹੁਤ, ਆਪਾਂ ਕਿਤੇ ਨਾ ਕਿਤੇ ਉੱਥੇ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ ਉਹ ਸਹੀ ਤਰੀਕੇ ਨਾਲ ਹੋ ਰਹੀਆਂ ਨੇ, ਸਾਰਾ ਸਿਸਟਮ ਆ ਵੀ ਉੱਥੇ ਵਧੀਆ ਚੱਲਦਾ, ਇਹ ਹੈ ਕੋਈ ਗੱਲਬਾਤ?
ਹਾਂ, ਬਿਲਕੁਲ ਜੀ, ਹਰਿਆਣਾ ਆਪਣੇ ਨਾਲੋਂ ਅੱਗੇ ਲੰਘ ਗਿਆ ਜੀ। ਉੱਥੇ ਮਤਲਬ ਆਪਣੇ ਨਾਲੋਂ ਜ਼ਮੀਨਾਂ ਦੇ ਰੇਟ ਵੀ ਜ਼ਿਆਦਾ ਨੇ ਜੀ, ਪਲਾਟਾਂ ਦੇ ਰੇਟ ਵੀ ਜ਼ਿਆਦਾ ਨੇ। ਜੇ ਨੋਇਡਾ 'ਚ ਵਗ ਜਾਓ, ਬਹੁਤ ਜ਼ਿਆਦਾ ਤਰੱਕੀ ਹੋਈ ਹੈ ਜੀ। ਆਪਣੇ ਪੰਜਾਬ 'ਚ ਰੁਕੀਆਂ ਹੋਈਆਂ ਤੇ ਇਸੇ ਕਰਕੇ ਡਿਵੈਲਪਮੈਂਟ ਨਹੀਂ ਹੋ ਸਕੀ ਜੀ। ਤਾਂ ਇਹਦੇ ਨਾਲ ਬਹੁਤ ਵੱਡੀ ਡਿਵੈਲਪਮੈਂਟ ਹੋਊ ਜੀ। ਜੇ ਕਿਸੇ ਨੂੰ ਲੋੜ ਤੀ, ਕਿਸੇ ਨੇ ਲੈਤਾ, ਤਾਂ ਉਹ ਉਦੋਂ ਆਪਦੀ ਜਾਇਦਾਦ ਤੇ ਵੇਚਦਾ ਤੀ। ਜਾਇਦਾਦ ਨੇ ਇੱਕ ਇਹੋ ਜਿਹਾ ਪੈਮਾਨਾ ਵੀ ਤੁਹਾਡੀ ਅਮੀਰੀ ਤੇ ਗਰੀਬੀ ਨੂੰ ਉਹ ਦਰਸਾਉਂਦਾ ਵੀ ਜਿਹਦੇ ਕੋਲ ਜਿੰਨੀ ਜਾਇਦਾਦ ਵੱਧ ਆ, ਉਨੀ ਅਮੀਰ ਹੈ, ਜਿਹਦੇ ਕੋਲ ਘੱਟ ਆ, ਉਨੀ ਹੋਇਆ। ਹੁਣ ਜਿਹਦੇ ਕੋਲ ਵਿੱਘੇ ਤੋਂ ਘੱਟ ਤੀ ਜਗ੍ਹਾ, ਉਹ ਵੇਚ ਹੀ ਨਹੀਂ ਸਕਦਾ ਤੀ ਜੀ, ਪ੍ਰੋਬਲਮ ਤੀ, NOC ਨਹੀਂ ਮਿਲਦੀ ਤੀ।
ਹਾਂਜੀ।
ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਰਜਿਸਟਰੀਆਂ ਜਦੋਂ ਹੁੰਦੀਆਂ ਨੇ ਤਾਂ ਸਾਰੀ ਪ੍ਰਾਪਰਟੀ ਵੀ ਅੱਪ ਜਾਂਦੀ ਆ, ਕਿਉਂਕਿ ਲੈਣ ਦੇਣ ਚੱਲੀ ਜਾਂਦਾ, ਸਿਸਟਮ ਚੱਲੀ ਜਾਂਦਾ।
ਹਾਂਜੀ, ਬਿਲਕੁਲ। ਜਿੰਨਾ ਕੋਈ ਕਿਸੇ ਤੇ ਕਰਜ਼ਾ ਚੜਿਆ ਹੋ ਜੀ, ਅਗਲਾ ਆਪਦਾ ਵੇਚਦਾ ਜੀ, ਕੋਈ ਪਲਾਟ ਵੇਚਤਾ ਉਹਨੇ ਜਾਂ ਕੋਈ ਆਪਦਾ ਘਰ ਵੇਚਤਾ, ਘਰ ਵੇਚ ਕੇ ਦੂਏ ਪਾਸੇ ਲੈ ਲੈਂਦਾ, ਸਸਤੀ ਜਗ੍ਹਾ ਤੇ ਲੈ ਲੈਂਦਾ ਜੀ। ਉਹ ਹੁਣ ਜਦੋਂ ਵਿਕੇ ਨਹੀਂ, NOC ਮਿਲਦੀ ਨਹੀਂ ਤੀ, ਵਿਕਦਾ ਨਹੀਂ ਤੀ ਜੀ, ਦਿੱਕਤ ਆਉਂਦੀ ਤੀ ਹਰੇਕ ਨੂੰ। ਲੋਕਾਂ ਦੇ ਜਿਹੜੇ ਘਰ ਤੇ ਜਾਂ ਕੋਈ ਦੁਕਾਨਾਂ ਦੀਆਂ NOCਆਂ ਨਹੀਂ ਮਿਲਦੀਆਂ ਤੇ ਉਹਨੂੰ ਵੇਚਣ ਦੀ ਬਹੁਤ ਵੱਡੀ ਪ੍ਰੋਬਲਮ ਤੀ ਜੀ। ਹੁਣ ਉਹ, ਹਾਂ।
ਯਾਨੀ ਕਿ ਇਹ ਕੰਮ ਬਿਲਕੁਲ ਸੌਖਾ ਕਰਨਾ ਚਾਹੀਦਾ, ਜਿਵੇਂ ਦਾ ਸਿਸਟਮ ਆ ਵੀ ਇਹੋ ਜਿਹਾ ਬਣਾਇਆ ਜਾਵੇ ਜੋ ਵੀ ਇਹ ਵੇਰਵੇ ਦੇਣ ਵੀ ਕਿ ਸੌਖੇ ਵੇਰਵੇ ਹੋਣ।
ਹਾਂਜੀ, ਇਹਦੇ ਨਾਲ ਲੋਕ ਵੀ ਸੌਖੇ ਹੋਣਗੇ ਜੀ, ਸਰਕਾਰਾਂ ਵੀ ਸੌਖੀਆਂ ਹੋਣਗੀਆਂ, ਸਰਕਾਰਾਂ ਨੂੰ ਰੈਵਨਿਊ ਆਊਗਾ, ਆਮਦਨ ਵਧੂ ਸਰਕਾਰ ਦੀ, ਪੰਜਾਬ ਹੋਰ ਤਰੱਕੀਆਂ ਦੇ ਰਾਹਾਂ ਤੇ ਜਾਊਗਾ ਜੀ ਜਦੋਂ ਆਮਦਨ ਵਧ ਗਈ ਉਹਦੀ।
ਹੁਣ ਜਿੱਥੇ ਆਮ ਲੋਕਾਂ ਦੀ ਆਮ ਕਿਤੇ ਨਾ ਕਿਤੇ ਇਹਦੇ ਨਾਲ ਬਹੁਤ ਕੁਝ ਸੰਬੰਧਿਤ ਆ, ਤੁਸੀਂ ਪ੍ਰਾਪਰਟੀ ਡੀਲਰ ਹੋ, ਤੁਸੀਂ ਵੀ ਇਹਦੇ ਨਾਲ ਸੰਬੰਧਿਤ ਹੋ। ਜੇ ਤੁਹਾਡਾ ਸੌਦਾ ਹੋ ਗਿਆ, ਨਿਬੜ ਗਿਆ ਕੰਮ, ਰਜਿਸਟਰੀ ਹੋ ਗਈ, ਤਾਂ ਤੁਸੀਂ ਹੋਰ ਸੌਦੇ ਵੱਲ ਜਾਵੋਗੇ, ਨਹੀਂ ਇੱਥੇ ਹੀ ਖੜ ਜਾਂਦਾ?
ਸਾਡੇ ਸੌਦੇ ਕੈਂਸਲ ਹੋ ਜਾਂਦੇ ਤੇ ਵੀ NOC ਨਹੀਂ ਮਿਲਦੀ ਤੀ, ਅਗਲਾ ਸਾਈ ਵਾਪਸ ਲੈ ਜਾਂਦਾ ਤੀ ਜੀ। ਹਾਂ, ਇਹਦੇ ਨਾਲ ਸਾਰੇ ਜਿਹੜੇ ਮਤਲਬ ਮੁੰਡੇ ਇੱਧਰ ਆਏ ਹੋਏ ਨੇ, ਜੋ ਕੰਮ ਕਰਦੇ ਨੇ ਸਾਰੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ ਜੀ। ਇਹਦੇ ਨਾਲ ਹਰੇਕ ਬੰਦਾ ਆਪਦਾ ਦੁਕਾਨਦਾਰੀ ਚੱਲਦੀ ਹੈ ਜੀ ਇਹਦੇ। ਜਦੋਂ ਕੋਈ ਰਜਿਸਟਰੀ ਉਹ ਨਹੀਂ ਹੁੰਦੀ ਤੀ ਉਹਦੀ ਬਿਨਾਂ NOC ਤੋਂ, ਤਾਂ ਉਹ ਸੌਦਾ ਪੂਰ ਨਹੀਂ ਚੜਦਾ ਤੀ ਜੀ। ਹਾਂ, ਇਹਦੇ ਨਾਲ
ਪਿਛਲੇ ਸਮੇਂ 'ਚ ਪੂਰੇ ਪੰਜਾਬ ਦੇ ਡੀਲਰਜ਼ ਤੇ ਜਿਹੜੇ ਉਹਨਾਂ ਨੇ ਮੰਗ ਵੀ ਰੱਖੀ ਸੀ ਕਿ ਦਿੱਕਤਾਂ ਆ ਰਹੀਆਂ।
ਜੀ, ਬਹੁਤ ਧਰਨੇ ਲਾਏ ਤੇ ਜੀ, ਮਤਲਬ ਬਹੁਤ ਜ਼ਿਆਦਾ ਮਤਲਬ ਪ੍ਰੋਟੈਸਟ ਕੀਤਾ ਦੀ ਸਰਕਾਰ ਦਾ, ਤੇ ਮਤਲਬ ਵੀ ਅੱਜ ਕਰਦੇ ਆ, ਕੱਲ ਕਰਦੇ ਆ, ਇਦਾਂ ਮਜੀਠੀਆ ਸਾਹਿਬ ਨੇ ਵੀ ਜ਼ੋਰ ਲਾਇਆ ਤੀ, ਫਿਰ ਕੈਪਟਨ ਨੂੰ ਵੀ ਮਤਲਬ ਬਹੁਤ ਮੰਗ ਪੱਤਰ ਦਿੱਤੇ, ਪਰ ਅੱਜ ਤੱਕ ਮਸਲਾ ਹੱਲ ਨਹੀਂ ਹੋਇਆ। ਪਰ ਜੇ CM ਸਾਹਿਬ ਇਹ ਮਤਲਬ ਮਸਲਾ ਹੱਲ ਕਰਦੇ ਨੇ ਤਾਂ ਬਹੁਤ ਵੱਡੀ ਪ੍ਰਾਪਤੀ ਹੋਊਗੀ। ਹਾਂ, ਪਿਛਲੀ ਜਿਵੇਂ ਕਹਿੰਦੇ ਨੇ 12 ਸਾਲਾਂ ਦਾ ਕੰਮ ਰੁਕਿਆ ਹੋਇਆ, ਜੇ ਕਰਦੇ ਨੇ ਤਾਂ ਬਹੁਤ ਵੱਡਾ ਪ੍ਰਾਪਤੀ ਹੋਊਗੀ ਜੀ ਆਮ ਆਦਮੀ।
ਹੁਣ ਤੁਸੀਂ ਵੀ ਸੋਚ ਰਹੇ ਹੋਵੋਗੇ ਵੀ ਬਹੁਤ ਧਰਨੇ ਲਾਏ ਨੇ, ਬਹੁਤ ਪ੍ਰਦਰਸ਼ਨ ਕਰੇ ਨੇ, ਕਦੇ ਕਿਸੇ ਸਰਕਾਰ ਨੇ ਮਤਲਬ ਕੁਝ ਸੋਚਿਆ ਨਹੀਂ ਸੀ, ਪਰ ਜਿਵੇਂ ਹੁਣ ਸਟੇਟਮੈਂਟ ਆਈ ਆ ਵੀ ਕਿਤੇ ਨਾ ਕਿਤੇ ਥੋੜੀ ਖੁਸ਼ੀ ਹੋਈ ਹੋਣੀ ਵੀ ਠੀਕ ਲੱਗਦਾ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜੀ ਵੀ ਇਹ ਮਤਲਬ ਪੂਰ ਹੋ ਜੇ, ਕਿਤੇ ਸਟੇਟਮੈਂਟ ਨਾ ਰਹਿ ਜੇ ਨਾ, ਪਿਛਲੀਆਂ ਸਰਕਾਰਾਂ ਵੀ ਦਿੰਦੀਆਂ ਤੀਆਂ, ਕਿਉਂਕਿ ਲੋਕਾਂ ਨੇ ਕੈਪਟਨ ਨੂੰ ਦੁਬਾਰੇ ਵੋਟਾਂ ਇਸੇ ਕਰਕੇ ਪਾਈਆਂ ਦੀਆਂ, ਪ੍ਰਾਪਰਟੀ ਦਾ ਕੰਮ ਚੱਲੂਗਾ ਜੀ।
ਠੀਕ ਹੈ।
ਹਾਂ ਜੀ, ਇਸੇ ਕਰਕੇ ਦੁਬਾਰੇ ਹੋਈ ਤੀ। ਪਰ ਜੇ ਹੁਣ CM ਸਾਹਿਬ ਇਹ ਕਰਦੇ ਨੇ, ਅਸੀਂ ਸਵਾਗਤ ਕਰਦੇ ਹਾਂ ਜੀ ਉਹਨਾਂ ਦਾ, ਅਸੀਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਅੱਗੇ ਨੂੰ ਵੀ ਉਹਨਾਂ ਨੂੰ ਮਤਲਬ ਸਾਥ ਦੇਵਾਂਗੇ, ਸਾਰੀ ਪਬਲਿਕ ਸਾਥ ਦੇਊਗੀ ਜੀ। ਜਿਵੇਂ ਬਿਜਲੀ ਦੇ ਬਿੱਲਾਂ ਦਾ ਕਰਿਆ ਉਹਨਾਂ ਨੇ, ਠੀਕ ਹੈ ਜੀ, ਆਮ ਲੋਕਾਂ ਦਾ ਹੋ ਗਿਆ, ਤੇ ਇਹ ਕਰਦੇ ਨੇ ਬਹੁਤ ਵੱਡਾ ਮਤਲਬ ਪਲੇਟਫਾਰਮ ਆ ਜੀ ਇਹ ਪ੍ਰਾਪਰਟੀ ਦਾ ਜਿਹੜਾ ਸਾਰੇ ਉਹਦੇ, ਜੇ ਕਰਦੇ ਨੇ ਤਾਂ ਬੱਚਾ ਬੱਚਾ ਉਹਨਾਂ ਨਾਲ ਜੁੜ ਜੂਗਾ ਜੀ। ਹਾਂ, ਵੱਡੇ।
ਬਿਲਕੁਲ ਜੀ। ਸੋ ਪ੍ਰਾਪਰਟੀ ਡੀਲਰ ਨੇ ਜਿਹੜੇ, ਉਹਨਾਂ 'ਚ ਵੀ ਖੁਸ਼ੀ ਦੀ ਲਹਿਰ ਆ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਇਹੀ ਕਿਹਾ ਕਿ ਹਰ ਕਿਸਮ ਦੀ ਰਜਿਸਟਰੀ ਆ, ਉਹਨਾਂ ਤੇ ਸਾਰੀਆਂ ਕਿਸਮਾਂ ਦੀਆਂ NOCs ਨੇ ਜਿਹੜੀਆਂ ਉਹ ਖਤਮ ਕੀਤੀਆਂ ਜਾਣਗੀਆਂ ਤੇ ਵੇਰਵੇ ਜਲਦ ਨੇ। ਕਿਉਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਪਹਿਲਾਂ ਪ੍ਰਾਪਰਟੀ ਡੀਲਰਸ ਨੇ ਬਹੁਤ ਮੰਗ ਰੱਖੀ ਆ, ਬਹੁਤ ਪ੍ਰਦਰਸ਼ਨ ਵੀ ਕਰੇ ਨੇ ਕਿ ਜਿਹੜੀਆਂ ਰਜਿਸਟਰੀਆਂ ਨੇ ਉਹ ਹੋ ਨਹੀਂ ਰਹੀਆਂ ਜੀ, ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਉਹਦੇ ਨਾਲ ਸਿਸਟਮ ਪੂਰਾ ਖੜਾ। ਅਤੇ ਪ੍ਰਾਪਰਟੀ ਡੀਲਰਸ ਦਾ ਇਹ ਵੀ ਕਹਿਣਾ ਕਿ ਜੇਕਰ ਪ੍ਰਾਪਰਟੀ ਦਾ ਕੰਮ ਵਧੀਆ ਤਰੀਕੇ ਨਾਲ ਜਾਂਦਾ ਤਾਂ ਉਹਦੇ ਨਾਲ ਸਰਕਾਰ ਦਾ ਵੀ ਰੈਵਨਿਊ 'ਚ ਵਾਧਾ ਹੁੰਦਾ ਅਤੇ ਜਿਹੜਾ ਸਿਸਟਮ ਆਮ ਲੋਕਾਂ ਦਾ, ਡੀਲਰਸ ਦਾ ਕੰਮ ਆ, ਉਹ ਵੀ ਫਟਾਫਟ ਚੱਲਦਾ ਰਹਿੰਦਾ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.